ਪੰਜਾਬੀ ਗਾਇਕ SINGGA ਦੇ ਖਿਲਾਫ FIR ਦਰਜ ਕੀਤੀ ਗਈ ਹੈ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। FIR ਦਰਜ ਕੀਤੀ ਗਈ ਹੈ, ਧਾਰਾ 294 ਦੇ ਤਹਿਤ SINGGA ਦੇ ਖਿਲਾਫ FIR ਦਰਜ ਕੀਤੀ ਗਈ ਹੈ। ਪਰ ਉੱਥੇ ਹੀ SINGGA ਦੇ ਵੱਲੋਂ ਆਪਣਾ ਸਪਸ਼ਟੀਕਰਨ ਕੀਤਾ ਗਿਆ ਤੇ ਕਿ ਉਹਦਾ ਕਹਿਣਾ ਹੈ ਕਿ ਮੇਰੇ ਕੋਲੋਂ 10 ਲੱਖ ਦੀ ਫਿਰੌਤੀ ਮੰਗੀ ਗਈ ਹੈ। ਕੇਸ ਨੂੰ ਰਫਾ ਦਫਾ ਕਰਨ ਦੇ ਜਿਹੜੇ ਕਹਿਣਾ ਹੈ, ਉਸਨੇ ਇਲਜ਼ਾਮ ਲਗਾਏ ਨੇ ਕਿ 10 ਲੱਖ ਰੁਪਇਆ ਮੰਗਿਆ ਗਿਆ, ਜਿਸ ਤੋਂ ਬਾਅਦ ਉਸਨੇ ਸਿੱਧੀ ਸਿੱਧੀ ਚੇਤਾਵਨੀ ਦਿੱਤੀ ਹੈ ਜਿਸ ਦੇ ਵੱਲੋਂ ਕੇਸ ਦਰਜ ਕੀਤਾ ਗਿਆ ਔਰ ਜਿਹੜੀ ਵੀ 20-25 ਜਾਣੇ ਮੈਨੂੰ ਮੇਲਸ ਪਾ ਰਹੇ ਨੇ, ਮੇਰੇ ਤੇ FIR ਦਰਜ ਕਰ ਰਹੇ ਨੇ, ਮੈਂ ਚੇਤਾਵਨੀ ਦਿੰਦਾ ਕਿ ਜੇ ਮੇਰੇ ਪਰਿਵਾਰ ਨੂੰ ਮੈਨੂੰ ਕੁਝ ਹੋ ਗਿਆ ਤਾਂ ਮੈਂ ਕੇਸ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਕਰਾਂਗਾ। ਤੇ ਤੁਹਾਨੂੰ ਜਿਹੜੀ ਚੇਤਾਵਨੀ ਦਿੱਤੀ ਗਈ ਹੈ, ਜਿਨ੍ਹਾਂ ਨੇ FIR ਦਰਜ ਕੀਤੀ ਉਸ ਦਾ ਕਹਿਣਾ ਕਿ ਮੇਰੇ ਤੇ ਝੂਠੇ ਇਲਜ਼ਾਮ ਲੱਗੇ ਨੇ। ਜਿਸ ਤੋਂ ਬਾਅਦ ਆਪਣੀ ਇੰਸਟਾਗ੍ਰਾਮ ਤੇ ਲਾਈਵ ਹੋ ਕੇ SINGGA ਨੇ ਜਿਹੜਾ ਇਹ ਆਪਣੇ ਤੇ ਇਲਜ਼ਾਮ ਲੱਗੇ ਦੀ ਸਫਾਈ ਦਿੱਤੀ ਹੈ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਨ ਮੁੱਦੇ ਦੀ ਗੱਲ ਤੇ ਆਉਣਾ ਮੈਂ। 10 ਤਰੀਕ ਨੂੰ ਅਗਸਤ ਨੂੰ ਮੈਂ ਜਿਮ ਤੋਂ ਬਾਹਰ ਆ ਰਿਹਾ ਸੀਗਾ, ਜਿਮ ਤੋਂ ਵਾਪਸ ਆ ਰਿਹਾ ਸੀ ਤੇ ਮੈਨੂੰ ਮੇਰੇ ਲਾਇਰਸ ਦਾ ਫੋਨ ਆਇਆ, ਕਹਿੰਦੇ SINGGA ਤੇਰੇ ਤੇ ਇੱਕ FIR ਕੱਟੀ ਗਈ ਹੈ 294 ਦੀ ਕਪੂਰਥਲਾ। ਤੇ ਆਫਟਰ 3-4 ਦਿਨ ਬਾਅਦ ਉਸੇ ਹੀ ਗਾਣੇ ਤੇ FIR ਕੱਟੀ ਗਈ ਸੀ ਅਜਨਾਲੇ 295 ਏ ਦੀ। ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਹੈਗਾ। ਮੈਂ ਇਸ ਵੇਲੇ ਵੀ ਸੋਹਾਣਾ ਸਾਹਿਬ ਗੁਰਦੁਆਰੇ ਸਾਹਮਣੇ ਹੀ ਆ। ਵਾਹਿਗੁਰੂ ਮੱਥੇ ਲੱਗਦਾ ਮੇਰੇ। ਮੈਂ ਹਮੇਸ਼ਾ ਹਰ ਧਰਮ ਦਾ ਸਤਿਕਾਰ ਕੀਤਾ, ਚਾਹੇ ਮੈਂ ਇਕੱਲਾ ਹੋਵਾਂ, ਚਾਹੇ ਦੁਨੀਆ ਦੇ ਵਿੱਚ ਕਿਸੇ ਨਾਲ ਬੈਠਾ ਉੱਠਾ ਹੋਵਾਂ। ਸੋ ਗੱਲ ਹੈਗੀ ਇਹ ਕਿ ਜਦੋਂ ਮੇਰੇ ਲਾਇਰ ਨੇ ਦੱਸਿਆ ਮੈਨੂੰ, ਕਹਿੰਦੇ SINGGA ਤੇਰੇ ਤੇ ਪਰਚਾ ਕੱਟਿਆ ਗਿਆ। ਠੀਕ ਹੈ ਜੀ, ਜੇ ਮੈਂ ਗਲਤੀ ਕੀਤੀ ਤਾਂ ਸਜ਼ਾ ਬਣਦੀ ਹੈ ਜੀ ਮੇਰੀ, ਜੇ ਮੈਂ ਗਲਤੀ ਕੀਤੀ। ਪਰ ਜੇ ਇਹੀ ਪਰਚੇ ਬਲੈਕਮੇਲਿੰਗ ਲਈ ਕੱਟੇ ਜਾਣ ਤਾਂ ਕੀ ਬਣੂਗਾ ਦੁਨੀਆ ਦਾ, ਇਹ ਦੱਸੋ ਮੈਨੂੰ।
ਅੱਜ ਇਹ ਸੱਚ ਦੁਨੀਆ ਸਾਹਮਣੇ ਰੱਖਦਾ ਮੈਂ ਕਿ ਇੱਥੇ ਇਹ ਰਿਵਾਜ ਚੱਲਦਾ ਹੈ ਜੀ, 295 ਦਾ ਪਰਚਾ ਕੱਟ ਦਿਓ, 10 ਲੱਖ ਰੁਪਈਆ ਮੰਗ ਲਓ ਕਿਸੇ ਤੋਂ। 10 ਲੱਖ ਰੁਪਈਆ ਮੰਗਿਆ ਗਿਆ ਮੇਰੇ ਤੋਂ, ਮੇਰੇ ਤੇ ਪਰਚੇ ਕਟਾ ਗਏ। ਫਿਰ ਕਹਿੰਦੇ ਪਤਾ ਕੀ ਆ, ਅਸੀਂ ਧਰਮ ਦਾ ਸਤਿਕਾਰ ਕਰਦੇ ਆ ਜੀ, ਅਸੀਂ ਤਾਂ ਨਿਆਣਿਆਂ ਨੂੰ ਸਿੱਧੇ ਰਾਹ ਪਾਉਂਦੇ ਆ। ਮੇਰੇ ਕੋਲ ਸਾਰੇ ਪ੍ਰੂਫ ਪਏ ਨੇ, ਹਰ ਚੀਜ਼ ਦਾ ਪ੍ਰੂਫ ਪਿਆ ਮੇਰੇ ਕੋਲ। ਤੁਹਾਨੂੰ ਸਾਈਡ ਇਫੈਕਟ ਦੱਸਾਂ ਪਰਚੇ ਕੱਟਣ ਦਾ ਕੀ ਹੁੰਦਾ? ਮਾਪੇ ਪਰੇਸ਼ਾਨ ਹੁੰਦੇ ਨੇ। ਮੇਰਾ ਪਿਓ ਜਿੰਨਾ ਪਰੇਸ਼ਾਨ ਹੋਇਆ ਨਾ, ਮੈਨੂੰ ਪਤਾ। ਮੇਰੇ ਪਿਓ ਨੇ ਮੈਨੂੰ ਗਾਲਾਂ ਵੀ ਕੱਢੀਆਂ। ਜਦ ਐਸ ਉਮਰ ਚ ਆ ਕੇ ਮੈਂ ਇੰਨਾ ਕੁਝ ਕਰਕੇ ਦੇ ਸਕਦਾ ਆਪਣੇ ਪਿਓ ਨੂੰ ਨਾ, ਤਾਂ ਮੈਂ ਉਹਦੇ ਲਈ ਜਾਨ ਵੀ ਦੇ ਸਕਦਾ। ਮੇਰੇ ਪਿਓ ਨੇ ਮੈਨੂੰ ਕਿਹਾ ਕਿ ਤੂੰ ਪਹਿਲਾਂ ਹੀ ਮਰ ਜਾਂਦਾ ਚੰਗਾ ਸੀ। ਮੇਰਾ ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਆ, ਮੈਂ ਸਾਰਿਆਂ ਦਾ ਸਤਿਕਾਰ ਕਰਦਾ। ਕਦੇ ਕਿਸੇ ਦਾ ਮੈਂ ਪਿੱਠ ਤੇ ਵੀ ਇਕੱਲੇ ਨੇ ਵੀ ਕਦੇ ਕਿਸੇ ਦੀ, ਜਿੱਦਾਂ ਲੋਕ ਕਰਦੇ ਨੇ ਨਾ ਮੂੰਹ ਤੇ ਸਾਰੇ ਚੰਗਾ ਚੰਗਾ ਕਹਿੰਦੇ ਨੇ, ਮੈਂ ਸਾਰਿਆਂ ਨੂੰ ਚੰਗਾ ਹੀ ਕਹਿੰਦਾ, ਮੇਰੇ ਲਈ ਸਾਰੇ ਇੱਕ ਬਰਾਬਰ ਨੇ। ਪਰ ਮੈਨੂੰ ਬਲੈਕਮੇਲ ਕਰਕੇ ਮੇਰੇ ਤੋਂ 10 ਲੱਖ ਰੁਪਈਆ ਮੰਗਿਆ ਗਿਆ। ਉਹ ਵੀ ਚੱਲ ਠੀਕ ਹੈ SINGGA, ਉਹ ਵੀ ਸਹਿਜੂ, ਪਰ ਮੇਰਾ ਪਿਓ ਜਿੰਨਾ ਪਰੇਸ਼ਾਨ ਹੋਇਆ ਨਾ, ਇਸ ਕਰਕੇ ਮੈਂ ਇਹ ਦੁਨੀਆ ਦੇ ਸਾਹਮਣੇ ਲਿਆ ਕੇ ਰੱਖ ਰਿਹਾ। ਨਹੀਂ ਤਾਂ ਮੈਨੂੰ ਕੋਈ ਲੋੜ ਨਹੀਂ ਸੀ ਗੱਲ ਕਰਨ ਦੀ, ਕਿਉਂਕਿ 4-5 ਮਹੀਨਿਆਂ ਤੋਂ ਇਨਕੁਆਇਰੀ ਨਹੀਂ ਲੱਗਣ ਡਈ ਹੈਗੀ। ਸ਼ਾਇਦ ਜੇ ਇਨਕੁਆਇਰੀ ਲੱਗ ਜਾਂਦੀ ਮੈਂ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਦਾ ਹੀ ਨਾ। ਮੇਰਾ ਪਿਓ ਕਦੇ ਐਸ ਥਾਣੇ ਕਦੇ ਉਸ ਥਾਣੇ, ਇੱਕ ਸਾਲੀ ਗਲਤੀ ਨਹੀਂ ਹੈਗੀ ਸਾਡੀ। ਇੱਕ ਉੱਪਰੋਂ ਬਲੈਕਮੇਲ ਕਰਕੇ ਪੈਸੇ ਮੰਗੇ ਗਏ ਨੇ। ਹਰ ਪ੍ਰੂਫ ਮੇਰੇ ਕੋਲ ਪਿਆ। ਹੁਣ ਮੈਂ ਦੁਨੀਆ ਦੇ ਸਾਹਮਣੇ ਦੱਸੂਗਾ ਇੱਕ ਚੰਗਾ ਬੰਦਾ ਵਿਗੜਿਆ ਕੀ ਹੁੰਦਾ। ਮੈਨੂੰ ਧਮਕੀ ਦਿੱਤੀ ਗਈ ਵੀ ਤੈਨੂੰ ਆਹ ਵਾਲੀ ਸਟੇਜ ਤੋਂ ਚੁਕਾ ਦੇਣਾ ਸੀਗਾ। ਸਾਡੇ ਤਾਂ ਇੰਨੇ ਬੰਦੇ 40-50 ਬੰਦੇ ਇੱਥੇ ਚੰਡੀਗੜ੍ਹ ਘੁੰਮਦੇ ਆ, ਮੈਂ ਇਕੱਲਾ ਹੀ ਘੁੰਮਦਾ। ਪਰ ਧਿਆਨ ਨਾਲ ਮੇਰੇ ਵੀਰੇ, 21 ਬੰਦਿਆਂ ਦਾ ਮੇਲ ਦੇ ਵਿੱਚ ਨਾਮ ਲਿਖ ਕੇ ਆਇਆ ਮੈਂ। ਚਾਹੇ ਕਿਸੇ ਨੇ ਮੇਰੇ ਨਾਲ ਮਾੜੀ ਕੀਤੀ, ਚਾਹੇ ਕਿਸੇ ਨੇ ਮੇਰੇ ਤੇ ਇੰਟਰਵਿਊ ਦਿੱਤੀ ਹੈ, ਉਹ 21 ਬੰਦਿਆਂ ਦੇ ਨਾਮ ਮੇਲ 'ਚ ਪਏ ਨੇ। ਕੱਲ ਨੂੰ ਮੈਨੂੰ ਜਾਂ ਮੇਰੇ ਪਿਓ ਨੂੰ ਇੱਕ ਬਾਲ ਵਿੰਗਾ ਵੀ ਹੋ ਗਿਆ ਨਾ, ਉਹ ਸਾਰੇ ਚੁਕਾਊਂਗਾ ਮੈਂ।
ਮੈਂ ਤੁਹਾਡੇ ਤੋਂ ਕੁਝ ਨਹੀਂ ਲੈਣਾ, ਤੁਸੀਂ ਆਪਣਾ ਕੰਮ ਕਰੋ, ਮੈਂ ਆਪਣਾ ਕੰਮ ਕਰਦਾ। ਪਰ ਮੇਰੀ ਫੈਮਿਲੀ ਤੇ ਜਿਹੜੀ ਗੱਲ ਆਊਗੀ ਮੈਂ ਨਹੀਂ ਸੁਣੂਗਾ। ਮੇਰਾ ਪਿਓ ਪਰੇਸ਼ਾਨ ਹੋਇਆ ਜਿੰਨਾ ਨਾ, ਉਹ ਦਿਲ 'ਚ ਲੁਕਾਈ ਬੈਠਾ ਮੈਂ। ਚਾਹੇ ਪੈਸੇ ਵਾਲਾ ਹਿਸਾਬ ਕਿਤਾਬ, ਇਹ ਕਿਸੇ ਸਮਝ ਨਹੀਂ ਆਉਂਦੀ ਮੈਨੂੰ। ਵਾਹਿਗੁਰੂ ਦੇ ਸਾਹਮਣੇ ਆ, ਮੇਰੇ ਸਾਹਮਣੇ ਮੈਂ ਪ੍ਰਮਾਤਮਾ ਨੂੰ ਮੰਨਦਾ ਅੱਜ ਸੁਹਾਣਾ ਸਾਹਿਬ ਗੁਰਦੁਆਰੇ ਦੇ ਸਾਹਮਣੇ ਮੈਂ ਹੱਥ ਜੋੜ ਕੇ ਇੱਕ ਮੈਂ ਕਹਿੰਦਾ, ਯਾਰ ਬਾਬਾ ਜੀ, ਮੈਂ ਦਿਲ ਤੋਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਪਰ ਫੇਰ ਵੀ ਲੋਕ ਇੱਕ ਪੈਸੇ ਲਈ ਬਲੈਕਮੇਲ ਕਰਦੇ ਹੋ ਤੁਸੀਂ ਕਿਸੇ ਨੂੰ, ਕਰ ਲਓਗੇ? ਮੈਨੂੰ ਪਤਾ ਪੰਜਾਬੀ ਸਿੰਗਰ ਹੋਏ ਨੇ ਬਲੈਕਮੇਲ, ਉਹਨਾਂ ਨੇ ਪੈਸੇ ਦਿੱਤੇ ਨੇ। ਇਹਨਾਂ ਨੂੰ ਲੱਗਾ ਸਿੰਘੇ ਨੂੰ ਵੀ ਬਲੈਕਮੇਲ ਕਰ ਲਾਂਗੇ, ਇਹ ਤੋਂ ਵੀ 10 ਲੱਖ ਮੰਗ ਲਾਂਗੇ, ਚੱਲ ਕਿਤੇ ਤਾਂ ਗੱਲ ਮੁੱਕੂਗੀ। ਹਰ ਗੱਲ ਦਾ ਪ੍ਰੂਫ ਪਿਆ ਮੇਰੇ ਕੋਲ। ਐਕਚੁਅਲੀ ਬੰਦਾ ਇਹਨਾਂ ਨੂੰ ਕੋਈ ਟੱਕਰਿਆ ਨਹੀਂ ਚੱਜ ਦਾ। ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਮੈਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ, ਭਗਵੰਤ ਮਾਨ ਜੀ ਤੇ ਮਿਸਿਸ ਭਗਵੰਤ ਮਾਨ ਮੈਡਮ ਜੀ, ਇੱਕ ਵਾਰ ਸੋਚ ਕੇ ਦੇਖੋ, ਤੁਹਾਡੇ ਜਵਾਕ ਨੇ ਨਾਂ ਬਣਾਇਆ ਹੋਵੇ, ਮਿਹਨਤ ਕੀਤੀ ਹੋਵੇ, ਤੇ ਐਦਾਂ ਦੇ ਲੋਕ ਆ ਕੇ ਬਲੈਕਮੇਲ ਕਰਨ, ਝੂਠੇ ਪਰਚੇ ਦੇ ਕੇ, ਤਾਂ ਤੁਹਾਡੇ ਤੇ ਕੀ ਬੀਤੂਗੀ? ਮੈਨੂੰ ਬਦਨਾਮ ਕੀਤਾ ਗਿਆ ਹਰ ਨਿਊਜ਼ ਚੈਨਲ ਤੇ, ਸਿੰਘੇ ਤੇ ਹੋਈ ਜੀ FIR 200 ਲੱਗੀ 95 ਧਾਰਾ। ਮੇਰਾ ਕੰਮ ਖੜਿਆ, ਮੇਰੇ ਸ਼ੋਜ਼ ਖੜੇ, ਮੈਨੂੰ ਦੋ ਫਿਲਮਾਂ ਆਉਂਦੀਆਂ ਸੀ। ਸੋ ਭਗਵੰਤ ਮਾਨ ਜੀ, ਮੈਂ ਇੱਕੋ ਹੀ ਤੁਹਾਡੇ ਦੇ ਅੱਗੇ ਰਿਕੁਐਸਟ ਕਰਦਾ, ਪਲੀਜ਼ ਇਹਦੀ ਇਨਕੁਆਇਰੀ ਜਲਦੀ ਕੀਤੀ ਜਾਵੇ। ਮੇਰੇ ਕੋਲ ਜਿੰਨੇ ਪ੍ਰੂਫ ਨੇ ਮੈਂ ਦੇਣ ਨੂੰ ਤਿਆਰ ਹਾਂ, ਪਰ ਪਲੀਜ਼ ਮੇਰੇ ਪਰਿਵਾਰ ਤੋਂ ਹੋਰ ਨਹੀਂ ਸਹਿ ਹੁੰਦਾ ਜੀ। ਮੈਂ ਬਾਪੂ ਦੀ ਹੋਰ ਟੈਨਸ਼ਨ ਨਹੀਂ ਦੇਖ ਸਕਦਾ।
ਚਾਹੇ ਮੈਨੂੰ ਮਰ ਕੇ ਨਾ ਵਾਪਸ ਆਣਾ ਪਵੇ, ਪਰ ਪਿਓ ਦੀ ਟੈਨਸ਼ਨ ਨਹੀਂ ਦੇਖ ਸਕਦਾ ਮੈਂ। ਸੋ ਪਲੀਜ਼ ਮੇਰੀ ਇੱਕ ਬੇਨਤੀ ਹੈ ਜੀ, ਪਲੀਜ਼ ਮੇਰੀ ਗੱਲ ਨੂੰ ਸੁਣਿਆ ਜਾਵੇ, ਗੌਰ ਕੀਤਾ ਜਾਵੇ ਤੇ ਜਿਹੜੀ ਬਣਦੀ ਕਾਰਵਾਈ ਆ ਇਨਕੁਆਇਰੀ ਕੀਤੀ ਜਾਵੇ ਜਲਦੀ ਤੋਂ ਜਲਦੀ ਤੇ ਮੈਨੂੰ ਇਹਦੇ ਚੋਂ ਕੱਢਿਆ ਜਾਵੇ ਜਲਦੀ। ਜੇ ਮੈਂ ਗਲਤ ਆ ਮੈਨੂੰ ਸਜ਼ਾ ਦਿੱਤੀ ਜਾਵੇ, ਜੇ ਮੈਂ ਸਹੀ ਆ ਫਿਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਸੋ ਬਹੁਤ ਬਹੁਤ ਧੰਨਵਾਦ ਜੀ ਗੱਲ ਸੁਣਨ ਲਈ। ਬਸ ਇੰਨੀ ਕੁ ਗੱਲ ਕਰਨੀ ਸੀ ਤੇ ਬਾਕੀ ਰੱਬ ਚੜ੍ਹਦੀ ਕਲਾ ਚ ਰੱਖੇ ਤੁਹਾਨੂੰ ਸਾਰਿਆਂ ਨੂੰ, ਖੁਸ਼ ਰਹੋ, ਆਬਾਦ ਰਹੋ। ਲਵ you ਤੁਹਾਨੂੰ ਸਾਰਿਆਂ ਨੂੰ।
ਤਾਂ ਦੱਸ ਦਈਏ ਕਿ ਮੋਗੇ ਦੇ ਵਿੱਚ FIR ਦਰਜ ਕੀਤੀ ਗਈ ਹੈ ਸਿੰਘੇ ਦੇ ਉੱਤੇ 294 ਜੋ ਜਿਹੜੀ ਬੇਅਦਬੀ ਦੀ ਕਹਿ ਸਕਦੇ ਆ ਧਾਰਾ ਹੁੰਦੀ ਹੈ, ਜਾਂ ਜਿਸ ਦੇ ਵਿੱਚ ਇਹ ਵੀ ਕਹਿੰਦਾ ਕਿ ਕਿਸੇ ਧਰਮ ਨੂੰ ਮਾੜਾ ਕਿਹਾ ਜਾਂਦਾ, ਜਿਸ ਦੇ ਤਹਿਤ ਇਹ ਧਾਰਾ ਲੱਗਦੀ ਹੈ। ਜਿਸ ਤੋਂ ਬਾਅਦ ਹੁਣ ਸਿੰਘਾ ਦਾ ਸਪਸ਼ਟੀਕਰਨ ਹੈ, ਉਹਨਾਂ ਦਾ ਕਹਿਣਾ ਹੈ ਕਿ 2 ਤੋਂ 20 ਤੋਂ ਲੈ ਕੇ 25 ਜਾਣੇ ਜਿਹੜੇ ਵਿਅਕਤੀ ਨੇ ਜਿਨ੍ਹਾਂ ਨੇ ਮੇਰੇ ਤੇ ਕੇਸ ਦਰਜ ਕਰਵਾਇਆ ਔਰ ਮੇਰੇ ਤੋਂ 20 ਲੱਖ 10 ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਹੈ ਤੇ ਮੇਰੇ ਤੋਂ ਇਹ ਪੈਸੇ ਮੰਗ ਰਹੇ ਨੇ। ਜਿਸ ਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਸਿੰਘੇ ਨੇ ਕਿ ਜੇ ਮੇਰੇ ਤੇ ਇਹ ਫਿਰੌਤੀ ਮੰਗ ਰਹੇ ਨੇ ਤਾਂ ਹੋਰ ਵੀ ਜਿਹੜੇ ਗਾਇਕ ਨੇ ਉਹਨਾਂ ਨੂੰ ਵੀ ਟਾਰਗੇਟ ਬਣਾਇਆ ਜਾ ਰਿਹਾ, ਉਹਨਾਂ ਤੋਂ ਵੀ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਪਰ ਮੈਂ ਕਾਨੂੰਨ ਨੂੰ ਔਰ ਸੀਐਮ ਮਾਨ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਕਿ ਇਸ ਕੇਸ ਦੀ ਬਰੀਕੀ ਦੇ ਨਾਲ ਜਾਂਚ ਹੋਵੇ ਅਤੇ ਜਿਨ੍ਹਾਂ ਦੇ ਵੱਲੋਂ ਮੇਰੇ ਤੋਂ ਪੈਸੇ ਮੰਗੇ ਗਏ ਨੇ ਉਹਨਾਂ ਉੱਤੇ ਬਣਦੀ।